ਦੇਖਿਆ ਹੁਜ਼ੂਰ, ਸਭ ਆਪਣੇ ਹੱਥ 'ਚ ਹੈ।
ਅੱਜ ਸ਼ਹੀਦੀ ਦਿਹਾੜਿਆਂ ਦੇ ਸਮਰਪਿਤ ਆਪਣੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਅੱਠ ਦਿਨ ਦਾ ਆਪਣਾ ਲੰਗਰ ਚੱਲਣਾ। ਇਹਦੇ ਵਿੱਚ ਡੇਲੀ ਦੀ ਡੇਲੀ, ਰੋਜ਼ ਦੀ ਰੋਜ਼ ਸ਼ਾਮ ਨੂੰ ਚਾਰ ਚਾਰ ਸਾਹਿਬਜ਼ਾਦੇ ਤੇ ਧਾਰਮਿਕ ਮੂਵੀਆਂ ਹੋਰ ਦਿਖਾਈਆਂ ਜਾਂਦੀਆਂ ਤੇ ਲੰਗਰ ਚੱਲਦਾ, ਚਾਹ ਦਾ, ਮੱਠੀਆਂ ਦਾ ਲੰਗਰ, ਜੋ ਕਿ ਰਾਤ ਤੱਕ ਚੱਲਦਾ ਵਾ ਤੇ ਇਸੇ ਤਰੀਕੇ ਸਾਡਾ ਹਰ ਸਾਲ ਹੀ ਚੱਲਦਾ।
ਕਿੱਦਾਂ ਦੀ ਸੇਵਾ ਚੱਲਦੀ ਹੋਰ ਵੀ ਸੰਸਥਾ ਵੱਲੋਂ? ਤੁਸੀਂ ਕਾਹਦੀ ਸੇਵਾ ਕਰਦੇ ਹੋ? ਹੋਰ ਵੀ ਕਿਸ ਤਰ੍ਹਾਂ ਦੀ ਸੇਵਾ ਚੱਲ ਰਹੀ ਤੁਹਾਡੀ?
ਸਾਡੀ ਇੱਥੇ ਮਾ- ਆਪਣੇ ਕੋਈ ਵੀ ਫੰਕਸ਼ਨ ਹੋਵੇ, ਕੋਈ ਵੀ ਗੁਰਪੁਰਬ ਹੋਵੇ, ਕੋਈ ਯਾਤਰਾ ਹੋਵੇ, ਸਾਰੇ 'ਚ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਪਾਲਕੀ ਸਾਹਿਬ ਦਾ ਸਵਾਗਤ ਕੀਤਾ ਜਾਂਦਾ ਫੁੱਲਾਂ ਦੀ ਸੇਜ ਵਿਛਾ ਕੇ ਤੇ ਹਰ ਮਹੀਨੇ ਦਰਬਾਰ ਸਾਹਿਬ ਫ੍ਰੀ ਬੱਸ ਯਾਤਰਾ ਸੰਗਰਾਂਦ ਦੇ ਸੰਗਰਾਂਦ ਭੇਜੀ ਜਾਂਦੀ ਹੈ।
ਇੱਥੇ ਹਰੇਕ ਸਾਲ ਬਾਬਾ ਦੀਪ ਸਿੰਘ ਫੈਡਰੇਸ਼ਨ ਵੱਲੋਂ ਤੇ ਗੁਰੂ ਤੇਗ ਬਹਾਦਰ ਮਾਰਕੀਟ ਵੱਲੋਂ ਚਾਰ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਏ ਜਾਂਦੇ ਹਨ, ਜਿਹੜੇ ਕਿ ਅੱਠ ਨੌ ਦਿਨ ਮਨਾਏ ਜਾਣੇ ਹਨ। ਇੱਥੇ ਲੋਕਾਂ ਨੂੰ ਚਾਹ ਦਾ ਲੰਗਰ, ਰਸ ਦਾ, ਮੱਠੀਆਂ ਦਾ ਤੇ ਨਾਲ ਇਤਿਹਾਸਿਕ ਫਿਲਮਾਂ ਦਿਖਾਈਆਂ ਜਾਂਦੀਆਂ।
ਭਾਈਚਾਰਾ ਨੂੰ ਕੀ ਅ, ਸੰਦੇਸ਼ ਦੋਗੇ ਅੱਜ ਦੇ ਬਾਰੇ, ਕੀ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਲੋਕਾਂ ਨੂੰ ਕਹਿੰਦੇ ਹਾਂ ਵੀ ਇਹਨਾਂ ਦੀ ਸ਼ਹੀਦੀ ਨੂੰ ਯਾਦ ਰੱਖਣਾ ਚਾਹੀਦਾ ਤੇ ਹਰੇਕ ਨੂੰ, ਹਰੇਕ ਬੰਦੇ ਨੂੰ ਇਹ ਇਤਿਹਾਸ ਬਾਰੇ ਸਾਰਾ ਜਾਣੂ ਕਰਾਉਣਾ ਚਾਹੀਦਾ।